ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਿਯਾਮਦੀਨ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮਖੂ ਤੋਂ ਤਕਰੀਬਨ ਕੋਈ 5-4 ਕਿਲੋਮੀਟਰ ਦੀ ਦੂਰੀ ਤੇ ਪਿੰਡ ਨਿਯਾਮਦੀਨ ਵਾਲਾ। ਬੰਗਾਲੀ ਵਾਲਾ ਪੁਲ ਆਉਂਦਾ ਦੋਸਤੋ, ਬੰਗਾਲੀ ਵਾਲੇ ਪੁਲ ਤੋਂ ਲਹਿੰਦੇ ਪਾਸੇ ਵੱਲ ਪਿੰਡ ਨਿਯਾਮਦੀਨ ਵਾਲਾ, ਠੀਕ ਆ ਜੀ। ਇਹ ਸੜਕ ਅੱਗੇ ਬਿਲਕੁਲ ਮੱਲਾਂ ਵਾਲੇ ਨੂੰ ਵੀ ਜਾਂਦੀ ਆ ਤੇ ਫਤਿਹਗੜ੍ਹ ਸਭਰਾ, ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਫਤਿਹਗੜ੍ਹ ਸਭਰਾ, ਇਸੇ ਸੜਕ ਦੇ ਉੱਪਰ ਹੀ ਗਾਂਹ ਪਿੰਡ ਆਉਂਦੇ ਆ। ਤੇ ਅੱਜ ਦੋਸਤੋ ਜਿਹੜੇ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣੀ ਬੜੇ ਲੰਮੇ ਸਮੇਂ ਤੋਂ ਕਰਦੇ ਆ ਤੇ ਸੰਧੂ ਵਪਾਰੀ ਦੇ ਨਾਮ ਦੇ ਨਾਲ ਨਾਲ ਵੈਸੇ ਸਾਰੇ ਭੈਣ ਭਰਾ ਆਪਣੇ ਸੱਜਣ ਜਾਣਦੇ ਆ, ਦੂਰ ਨੇੜੇ ਵਾਲੇ ਵੀ ਜਾਣਦੇ ਆ, ਮਾਝੇ ਏਰੀਏ ਤੋਂ ਵੀ ਕਾਫੀ ਪਸ਼ੂ ਜਿਹੜੇ ਇਸ ਘਰੋਂ ਜਾਂਦੇ ਰਹਿੰਦੇ ਆ, ਠੀਕ ਆ ਜੀ। ਤੇ ਇਸੇ ਤਰ੍ਹਾਂ ਖਰੀਦ ਸੇਲ ਪਰਚੇਜ ਦਾ ਕੰਮ ਜਿਹੜਾ ਚੱਲਦਾ ਰਿਹਾ ਕਾਫੀ ਲੰਬੇ ਸਮੇਂ ਤੋਂ। ਵੀਡੀਓ ਆਪਣੀ ਪਹਿਲੀ ਆ, ਠੀਕ ਆ ਜੀ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਟੋਟਲ 3 ਆ। ਦੋ ਮੱਝਾਂ ਜਿਹੜੀਆਂ ਝੋਟੀਆਂ ਤੁਸੀਂ ਸਾਹਮਣੇ ਦੇਖ ਰਹੇ ਜੇ ਗੱਭਣ, ਇੱਕ ਜਿਹੜੀ ਝੋਟੀ ਸੂਈ ਸਵਾਈ ਹੈ, ਠੀਕ ਆ ਜੀ, ਉਹ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾ ਦਿਆਂਗੇ। ਤੇ ਨਿਰਮਲ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। ਪੂਰੀ ਗੱਲਬਾਤ ਕਰਦੇ ਆ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਸਭ ਤੋਂ ਪਹਿਲਾਂ ਵੀਰ ਨਿਰਮਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕਿਰਨ ਚੈਨਲ ਵੇਂਹਦੇ ਵੀਰ, ਸਤਿ ਸ੍ਰੀ ਅਕਾਲ।
ਹੋਰ ਨਿਰਮਲ ਭਾਜੀ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ? ਆਪਣਾ ਬਹੁਤ ਚਿਰ ਤੋਂ ਵਪਾਰ ਕਰਦੇ ਆ, ਦਾਦਾ ਪੜਦਾਦੇ ਤੱਕ ਵਪਾਰ ਕਰਦੇ ਆਏ ਆ।
ਬਿਲਕੁਲ ਜੀ।
ਤੇ ਡੰਗਰ ਵੇਚੀਦੇ ਜ਼ਰੂਰ ਆ, ਵੀਰ ਇੱਥੋਂ ਖੜ ਕੇ ਆਪਣੇ ਕੋਲ ਚੈਨਲ ਤੇ ਬਹੁਤ ਪਾਉਂਦੇ ਆ।
ਠੀਕ ਹੈ ਜੀ।
ਸਾਡਾ ਵੀ ਦਿਲ ਕੀਤਾ ਅੱਜ ਚੈਨਲ ਤੇ ਪਾ ਕੇ ਵੇਖ ਲਈਏ।
ਆਹ ਵੀ ਮੋਟਾ ਮਾਲ ਚੰਗਾ ਹੀ ਆਉਂਦਾ, ਸਾਫ ਸੁਥਰਾ ਪਸ਼ੂ ਆਉਂਦਾ।
ਚੰਗਾ ਮਾਲ, ਮੋਟਾ ਮਾਲ ਆਇਆ ਸੀ।
ਠੀਕ ਹੈ,
ਇਹ ਵੀਰ ਜੀ ਆਪਣੀ ਨਾ ਦੂਜੇ ਸੂਏ ਝੋਟੀ ਸੂਣੀ ਆ, 17 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਏ।
ਠੀਕ ਹੈ ਜੀ, ਠੀਕ ਹੈ ਜੀ। 17 ਕਿਲੋ।
ਹਾਂਜੀ।
ਅੱਛਾ ਨਿਰਮਲ ਭਾਈ, ਪਹਿਲੇ ਸੂਏ 17 ਕਿਲੋ ਦੁੱਧ ਦਿੱਤਾ, ਹੁਣ ਇਹਨੇ ਦੂਜਾ ਸੂਆ ਸੂਣਾ ਤੇ ਸਮਾਂ ਇਹਦਾ ਕਿੰਨਾ ਕੁ ਹਜੇ ਬਾਕੀ ਹੈ ਸੂਣ ਦਾ?
ਵੀਰ ਜੀ 10 ਦਿਨ ਅਜੇ ਬਾਕੀ ਆ।
10 ਕੁ ਦਿਨ ਪਏ ਹਜੇ ਸੂਣ ਦੇ।
ਹਾਂਜੀ।
ਠੀਕ ਆ, ਝੋਟੀ ਚੰਗੀ ਆ। ਬਾਕੀ ਦੋਸਤੋ ਪੂਰੀ ਤਸੱਲੀ ਦੇ ਨਾਲ ਇੱਕ ਵਾਰੀ ਤੁਸੀਂ ਦੇਖੋ, ਝੋਟੀ ਚੰਗੀ ਆ, ਠੀਕ ਹੈ ਜੀ। ਹਾਂਜੀ ਵੀਰ ਨਿਰਮਲ।
ਵੀਰ ਜੀ ਮੋਹਰਾ ਨਸਲ ਦੀ ਆ, ਡਾਇਮੰਡ ਬੁੱਲ ਹਰੀਕੇ ਪੱਤਨ ਵਾਲੇ ਤੋਂ ਗੱਭਣ ਆ।
ਹਾਂਜੀ। ਅੱਛਾ ਜੀ।
ਹਾਂਜੀ।
ਅੱਛਾ ਇਹ ਨਿਰਮਲ ਵੀਰ, ਤੁਸੀਂ ਦੱਸਿਆ ਸੀ ਵੀ ਆਪਾਂ ਘਰੇ ਘਰ ਦੀ ਝੋਟੀ ਹੈ ਵੈਸੇ, ਮੈਂ ਤਾਂ ਕਰਕੇ ਪੁੱਛਿਆ ਸੀ ਵੀ ਜਿਵੇਂ।
ਹਾਂਜੀ, ਘਰ ਦੀ ਵੀਰ ਜੀ। 17 ਕਿਲੋ ਵੀਰ ਜੀ ਪਹਿਲਾਂ ਨੇ ਦੁੱਧ ਦਿੱਤਾ ਹੋਇਆ ਹੈ।
ਠੀਕ ਹੈ ਜੀ, ਵੀ ਇੱਕ ਸ਼ੌਂਕ ਸੀ ਵੀ ਚਲੋ ਨੀਲੀ ਰਾਵੀ ਦੇ ਸੀਮਨ ਤੋਂ ਆਪਾਂ ਗੱਭਣ ਕਰਾ ਦਈਏ, ਉਹ ਵੀ ਡਾਇਮੰਡ ਬੁੱਲ ਤੋਂ।
ਹਾਂਜੀ, ਡਾਇਮੰਡ ਬੁੱਲ ਤੋਂ ਵੀਰ ਜੀ, ਰਿਕਾਰਡ ਆ ਦੁੱਧ ਦਾ ਮੈਂ ਦਾ।
ਠੀਕ ਹੈ ਜੀ,
ਅਸੀਂ ਕਿਹਾ ਕੋਈ ਵੀਰ ਭਰਾ ਦੂਰੋਂ ਨੇੜਿਓਂ ਚੰਗਾ ਮਾਲ ਲੈਣ ਦੇ ਚਾਹਵਾਨ ਹੁੰਦੇ ਕਈ, ਅਸੀਂ ਕਿਹਾ ਚੰਗਾ ਮਾਲ ਸ਼ੋਅ ਕਰੀਏ ਵੀਡੀਓ 'ਚ।
ਠੀਕ ਹੈ ਜੀ, ਬਿਲਕੁਲ। ਲਓ ਦੋਸਤੋ, ਵੈਸੇ ਪਸ਼ੂ ਵਪਾਰ ਦਾ ਕਿੱਤਾ, ਪਰ ਜਿਹੜੀ ਇਹਦੀ ਗਰੰਟੀ ਤਸੱਲੀ ਵੀਰ ਤਾਂ ਦੇ ਰਿਹਾ, ਠੀਕ ਹੈ ਜੀ, ਕਿਉਂਕਿ ਪਿਛਲੇ ਸੂਏ ਪਹਿਲਣ ਪਲੂਣ ਦਾ ਜਿਹੜਾ ਦੁੱਧ ਉਹ ਚੋਇਆ ਹੈ, ਠੀਕ ਹੈ ਜੀ, ਚਵਾਈ ਕੀਤੀ ਆ, ਉਸ ਬਿਹਾਫ ਤੇ ਜਿਹੜਾ ਵੀਰ ਗੱਲਬਾਤ ਕਰਨ ਡਿਆ ਵੀ ਕਿਸੇ ਭਰਾ ਨੂੰ ਗਰੰਟੀ ਤਸੱਲੀ ਵੀ ਚਾਹੀਦੀ ਆ, ਉਹ ਵੀ ਦੇ ਦਿੱਤੀ ਜਾਊਗੀ।
ਹਾਂਜੀ।
17 ਲੀਟਰ ਪਿਛਲੇ ਸੂਏ ਨੇ ਦੁੱਧ ਚਵਾਇਆ, ਹੁਣ ਚੰਗੀ ਖਾਸੀ ਸੇਵਾ ਕੀਤੀ ਏ, ਪਲੀ ਜੰਮੀ ਪੂਰੀ ਆ, ਠੀਕ ਹੈ ਜੀ। ਬਾਕੀ ਫੇਸ ਫੂਸ ਕੁਆਲਿਟੀ ਇੱਕ ਵਾਰੀ ਮੈਂ ਤੁਹਾਨੂੰ ਥੋੜੀ ਲਾਗਿਓਂ ਵਿਖਾ ਦਿੰਦਾ। ਆਹ ਦੇਖੋ ਜੀ, ਸਿੰਗ ਸੁੰਗ ਪੂਰਾ ਗੁਲਾਈ ਦੇ ਵਿੱਚ ਆ, ਛੋਟੀ ਸਿੰਗੀ ਆ, ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਠੀਕ ਹੈ ਜੀ। ਮੱਥਾ ਬਿਲਕੁਲ ਬਲੈਕ, ਤੇ ਪਿੱਠ ਪੁੜੇ ਤੋਂ ਵੀ ਤੁਹਾਨੂੰ ਪ੍ਰੋਪਰ ਦਿਖਾਵਾਂਗੇ, ਠੀਕ ਆ ਜੀ। ਉੱਚਾ ਪਿੱਠ ਪੁੜਾ ਤੇ ਚੌੜਾ ਪਿੱਠ ਪੁੜਾ, ਠੀਕ ਆ ਜੀ। ਹਾਈਟ ਕੱਦ ਦੀ ਵੀ ਜੇਕਰ ਗੱਲ ਕਰੀਏ ਤੇ ਮੀਡੀਅਮ ਤੋਂ ਪਲੱਸ ਵੱਡੀਆਂ ਝੋਟੀਆਂ ਦੇ ਵਿੱਚ ਇਹਦੀ ਆਪਾਂ ਗਿਣਤੀ ਕਰ ਸਕਦੇ ਆ। ਨਿਰਮਲ, ਦਿਨ ਵੀਰ ਕਿੰਨੇ ਕੁ ਲੈ ਜੂਗੀ ਹਜੇ? ਸਹੀ 10 ਕੁ ਦੱਸਿਆ?
ਵੀਰ ਜੀ, ਇਹ 10 ਦਿਨ ਪਏ ਆ।
10 ਕੁ। ਵੈਸੇ ਝੋਟੀ ਘਰ ਦੀ ਆਪਾਂ ਪਿਛਲੇ ਸੂਏ ਚੋਈ ਆ ਤੇ ਆਪਾਂ ਨੂੰ ਪਤਾ ਹੀ ਆ।
ਜਨਵਰੀ ਵੀਰ ਜੀ, ਜਨਵਰੀ 25 ਦਿਨ, 25 ਤਰੀਕ ਨੂੰ ਉਹਦੇ ਦਿਨ ਪੂਰੇ ਆ।
25 ਜਨਵਰੀ ਨੂੰ।
ਹਾਂਜੀ।
ਠੀਕ ਆ ਜੀ। ਲਓ ਵੀ ਇੱਕ ਵਾਰੀ ਖੋਲ ਕੇ ਆਪਾਂ ਮਾੜਾ ਜਿਹਾ ਸਾਰਿਆਂ ਨੂੰ ਤੋਰ ਕੇ ਦਿਖਾਈਏ ਇਧਰੋਂ, ਠੀਕ ਆ ਜੀ।
ਲਓ ਵੀਰ ਜੀ।
ਇਧਰੋਂ ਦੋਸਤੋ ਕੋਈ ਆਪਾਂ ਤੁਹਾਨੂੰ ਲੰਬਾ ਤੋਰ ਕੇ ਦਿਖਾਉਣੇ ਆ ਝੋਟੀ, ਠੀਕ ਆ ਜੀ। ਤੇ ਪੂਰੀ ਗੱਲਬਾਤ ਤੁਹਾਨੂੰ ਸਮਝ ਆ ਜਾਊਗੀ। ਸੋ ਦਿੱਖ ਦੁੱਖ ਤੁਸੀਂ ਝੋਟੀ ਦੀ ਚੈੱਕ ਕਰੋ, ਠੀਕ ਆ ਜੀ। ਸੋ ਬਿਲਕੁਲ ਜਿਵੇਂ ਆਪਾਂ ਹਮੇਸ਼ਾ ਗੱਲ ਕਰਦੇ ਆ ਵੀ ਹਵਾਨੇ ਸਟਰਕਚਰ ਦੀ ਗੱਲ ਕਰੀਏ, ਮੁੱਢ ਤੋਂ ਚੌਰਸ ਲੇਵਾ ਤੇ ਧੁੰਨ ਤੋਂ ਸਟਾਰਟ ਹੋ ਕੇ ਕਰਮਾਂ ਦੀ, ਠੀਕ ਆ ਜੀ, ਸੂਹ ਨਾਲ ਜਿਹੜਾ ਲੇਵਾ ਟੱਚ ਕਰੂਗੀ। ਹਜੇ ਸਮਾਂ 8 ਤੋਂ 10 ਦਿਨ ਹਜੇ ਦਾ ਪੈਂਡਿੰਗ ਆ, ਠੀਕ ਆ।
ਹਾਂਜੀ ਵੀਰ ਜੀ, ਆ ਇੱਥੇ ਬੈਠੇ ਰਹੋ ਅੱਜ।
ਆ ਦੇਖੋ। ਹਾਂ, ਅੱਛਾ ਨਿਰਮਲ ਵੀਰ, ਮਿਲਦੀ ਮੁਲਦੀ ਫਿਰ ਲੰਬਾ ਸਮਾਂ ਵਧੀਆ ਰਹੂਗੀ।
ਹਾਂਜੀ ਹਾਂਜੀ ਵੀਰ ਜੀ, ਲੰਮਾ ਸਮਾਂ।
ਹਾਂ, ਇੱਕ ਵਾਰ ਨਿਰਮਲ ਵੀਰ ਹੈ ਨੂੰ ਮਾੜਾ ਜਿਹਾ ਤੋਰ ਦਿਆ ਜੀ, ਹੈ ਨੂੰ ਇੱਕ ਵਾਰੀ ਹੋਰ ਤੋਰ ਕੇ ਦਿਖਾ ਦਿਓ।
ਠੀਕ ਹੈ ਵੀਰ ਜੀ, ਦੋ ਕਿਨੂੰ ਕਹਿੰਦੇ ਹੱਲਾ।
ਲਓ ਜੀ, ਢਾਂਚੇ ਢੂੰਚੇ ਦੀ ਦੋਸਤੋ ਚੰਗੀ ਆ, ਠੀਕ ਆ ਜੀ। ਬਾਕੀ ਜੰਪਾਲ ਕਰਮ ਵਾਲੀ ਨੂੰ ਪੂਰਾ। ਹੁਣ ਜਿੱਥੋਂ ਤੱਕ ਆਪਾਂ ਮੌਕੇ ਦੀ ਗੱਲ ਕਰ ਸਕਦੇ ਹਾਂ, ਠੀਕ ਆ ਜੀ। ਬਾਕੀ ਬਣਦੀ ਥਣਦੀ ਚੰਗਾ ਐ, ਜਦੋਂ ਬਿਲਕੁਲ ਆਪਾਂ ਕਹਿ ਦਈਏ ਨਾ ਵੀ ਆਵਾਂ ਧਾਵਾਂ ਦੇ ਆਈ ਕਰਮ ਵਾਲੀ ਚੰਗੀ, ਥੱਲੇ ਪੰਡਾ ਪਾ ਲੂਗੀ। ਹਜੇ ਸਮਾਂ ਇਹਦਾ ਬਾਕੀ ਆ ਖੁੱਲਾ ਡੁੱਲਾ।
ਵੀਰ ਜੀ ਇੱਧਰ ਦੇਖੋ,
ਹਾਂ, ਸੋ ਸੀਲ ਸਲਾਗਾ।
ਐਡੀ ਕਰਮਾਂ ਵਾਲੀ ਹੱਥ ਨਾਲ ਸੌ ਪੂਛਤਾਂ ਕਰੂਗੀ।
ਹਾਂ ਠੀਕ ਆ। ਅੱਛਾ ਨਿਰਮਲ, ਇੱਕ ਡਿਮਾਂਡ ਹੁੰਦੀ ਹੈ ਵੀਰੇ, ਇੱਕ ਮੁੱਲ ਹੁੰਦਾ ਵੀ ਕਿੱਥੋਂ ਤੱਕ ਆਪਣੇ ਵੀਰਾਂ ਨੂੰ ਭੈਣ ਭਰਾਵਾਂ ਨੂੰ ਦੇਣੀ ਹੈ। ਪਹਿਲੀ ਵੀਡੀਓ ਆ, ਐਂਡ ਤੋਂ ਐਂਡ ਕਿੱਥੋਂ ਤੱਕ ਜਿਹੜੀ ਦਿੱਤੀ ਜਾਊਗੀ ਇਹ ਝੋਟੀ?
ਹਾਂਜੀ ਵੀਰ ਜੀ, ਲੋਕੀ ਕਰਨਗੇ 2 ਦਾ ਮੁੱਲ, 2.5 ਵੀ ਕਰਨਗੇ, ਆਪਾਂ 1,80,000 ਚ ਮਾਨ ਕਰਨਾ।
ਹਾਂਜੀ, 1.80 ਚੋਂ।
ਹਾਂਜੀ
ਠੀਕ ਹੈ ਜੀ। ਮਤਲਬ ਇਉਂ ਗੱਲ ਆ ਵੀ ਕਿਸੇ ਭਰਾ ਨੂੰ ਚਲੋ ਕੋਈ 15 17 17 18 ਸਹੀ ਮੱਝ ਚਾਹੀਦੀ ਆ, ਝੋਟੀ ਚਾਹੀਦੀ ਆ, ਤੇ ਜ਼ਰੂਰ ਵਿਜ਼ਿਟ ਕਰਨ ਤੇ ਵੇਖਣ।
ਹਾਂਜੀ
ਹਾਂ ਠੀਕ ਆ ਜੀ। ਲਓ ਦੋਸਤੋ, ਡਿਮਾਂਡ ਦੀ ਥਾਂ ਡਿਮਾਂਡ ਤੁਹਾਨੂੰ ਦੱਸ ਦਿੱਤੀ ਆ ਅੱਗੋਂ, ਕਿਉਂਕਿ ਹਰੇਕ ਭਰਾ ਪੈਸੇ ਲਾਉਣ ਨੂੰ ਕਾਹਲਾ ਹੈ, ਬਟ ਅੱਗੋਂ ਚੀਜ਼ ਉਹਨੂੰ ਬਿਲਕੁਲ ਉਵੇਂ ਦੀ ਪਰਫੈਕਟ ਚਾਹੀਦੀ ਆ, ਠੀਕ ਆ ਜੀ, ਉਹਨਾਂ ਦੁੱਧ ਚਵਾਉਣ ਵਾਲੀ।
ਹਾਂਜੀ
ਤੇ ਇਹ ਝੋਟੀ ਜੇ ਤੁਸੀਂ ਇੱਕ ਵਾਰੀ ਆਣ ਕੇ ਦਰਸ਼ਨ ਜ਼ਰੂਰ ਕਰਿਓ।
ਵੀਰ ਜੀ, 17 ਕਿਲੋ ਦੀ ਗਰੰਟੀ ਦਵਾਂਗੇ ਪਹਿਲਾਂ ਦੀ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ, ਘਰ ਦੀ ਮੈਂ ਆਪਣੀ, ਕੋਈ ਵਪਾਰ ਲਾਈਨ ਚ ਨਹੀਂ ਆ, ਘਰ ਦੀ ਮੈਂ ਆ।
ਵੀ ਪਹਿਲੇ ਸੂਏ ਚਲੋ ਦਿੱਤਾ ਸੀ ਇਹਨੇ। ਹਾਂ ਠੀਕ ਹੈ ਜੀ। ਲਓ ਵੀ ਇਹ ਦੋਸਤੋ ਪਹਿਲੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਝੋਟੀ ਦਿਖਾ ਦਿੱਤੀ ਆ, ਠੀਕ ਆ ਜੀ। ਤੇ 1.80 ਦੀ ਡਿਮਾਂਡ ਆ, ਵਿੱਚੋਂ ਛੋੜ ਛੱਪੇ ਮਾਨਤਾਨ ਜ਼ਰੂਰ ਹੋਊਗਾ, ਕੋਈ ਭਰਾ ਸੰਪਰਕ ਕਰ ਲੇ। ਤੇ ਇੱਕ ਵਾਰੀ ਮਾੜਾ ਪਿੱਠ ਪੁੜੇ ਤੋਂ ਦਿਖਾ ਦਈਏ ਨਿਰਮਲ ਵੀਰ।
ਲਓ ਵੀਰ ਜੀ ਲਓ।
ਆਹ ਦੇਖੋ ਜੀ। ਲਓ ਜੀ, ਸੋ ਆਲ ਰਾਊਂਡ ਤੋਂ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਤੇ ਸੋ ਚੰਗੇ ਵਜਨ ਲੋਡ ਦੇ ਵਿੱਚ ਬਹੁਤ ਖੂਬਸੂਰਤ ਸ਼ਾਨਦਾਰ ਪੂਰੀ ਕੁਆਲਿਟੀ, ਠੀਕ ਆ ਜੀ। ਇੱਕ ਇਧਰ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਇੱਕ ਹੋਰ ਮੱਝ ਦਿਖਾ ਦਿੰਦੇ ਆ। ਇਹਦਾ ਨਿਰਮਲ ਕੀ ਰਿਕਾਰਡ, ਕੀ ਵੇਰਵਾ, ਕੀ ਡਿਟੇਲ ਆ ਜੀ?
ਵੀਰ ਜੀ, ਇਹ ਆਪਾਂ ਲਈ ਆ ਮੁੱਲ।
ਹਾਂਜੀ।
15 ਕਿਲੋ ਰਿਕਾਰਡ ਆਂਦਾ ਦੁੱਧ ਦਾ।
15 ਕਿਲੋ।
ਹਾਂਜੀ।
ਠੀਕ ਆ। ਤੇ ਅੱਜ ਹਜੇ ਸਮਾਂ ਇਹਦਾ ਪਿਆ, ਕਿੰਨੇ ਕੁ ਦਿਨ ਪਏ ਸੀ ਸੂਣ ਤੇ?
10 ਦਿਨ ਇਹਦੇ ਵੀ ਪਏ ਆ ਜੀ।
10 ਕੁ ਦਿਨ ਪਏ ਆ।
ਹਾਂਜੀ।
ਠੀਕ ਆ ਜੀ। ਸੂਇਆਂ ਦੇ ਵਿੱਚ ਇਹ ਵੀ ਦੂਜਾ ਹੀ ਆ ਕਿ
ਦੂਜਾ ਵੀਰ ਜੀ ਮੰਨ ਲਓ, ਤੀਜਾ ਮੰਨ ਲਓ।
ਦੂਜੇ ਤੀਜੇ ਹੋਊਗੀ ਹੈ।
ਹਾਂਜੀ।
ਬਾਕੀ ਦਿੱਖ ਦੁੱਖ ਤੋਂ ਦੂਜੇ ਵੀ ਜਾਪਦੀ, ਪਰ ਹੋ ਸਕਦਾ ਵੀ ਤੀਜੇ ਵੀ ਹੋ ਸਕਦੀ ਹੈ।
ਹਾਂਜੀ ਵੀਰ ਜੀ, ਕਿੰਨਾ ਦਾ ਲਈ ਉਹਨੇ ਲਾਹੌਰੀ ਬੁੱਲ ਤੋਂ ਗੱਭਣ ਹੈ, ਟੀਕਾ ਭਰਾਇਆ ਲਾਹੌਰੀ ਗੱਭਣ ਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਮਤਲਬ ਗੱਬਣ ਮੈਨੂੰ ਤਾਂ ਦੋਵੇਂ ਨੀਲੀ ਰਾਵੀ ਦੇ ਬੁੱਲਾਂ ਤੋਂ ਹੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਮੱਝਾਂ ਦੀ ਸ਼ਾਹੀ ਸ਼ੂਹੀ ਤੋਂ ਜਿਵੇਂ ਆਪਾਂ ਕਹਿ ਸਕਦੇ ਵੀ ਮੋਰਾ ਬਰੀਡ ਦੇ ਵਿੱਚ ਪੈਂਦੇ ਆ, ਪਰ ਹੈ ਮਤਲਬ ਸ਼ੌਂਕ ਨਾਲ ਚਲੋ ਤੁਸੀਂ ਇਹਨੂੰ ਡਾਇਮੰਡ ਦਾ ਰਖਾ ਦਿੱਤਾ ਘਰ ਦੀ ਝੋਟੀ ਹੋਣ ਕਰਕੇ।
ਹਾਂਜੀ, ਹੈਗੀ ਮੋਹਰਾ ਬਰੀਡ ਚ। ਹਾਂਜੀ ਹਾਂਜੀ ਹਾਂਜੀ।
ਤੇ ਇਹ ਅੱਗੇ ਤੁਸੀਂ ਦੱਸਣ ਡਏ ਵੀ ਆਪਣੇ ਲਾਹੌਰੀ ਬੁੱਲ ਤੋਂ ਹੈ, ਠੀਕ ਆ।
ਹਾਂਜੀ, ਲਾਹੌਰੀ ਬੁੱਲ ਤੋਂ ਆ ਜੀ।
ਇਹਦਾ ਨਿਰਮਲ ਕਿੰਨਾ ਕੁ ਸਮਾਂ ਅਜੇ ਪਿਆ, ਕਦੋਂ ਕੁ ਤੱਕ ਸੂਪੂਗੇ ਦਿਨ?
ਵੀਰ ਜੀ, ਇਹਨੇ 10 ਦਿਨ ਸਮਾਂ ਪਿਆ ਇਹਦਾ।
ਠੀਕ ਹੈ ਜੀ।
ਹਾਂਜੀ।
ਸੋ ਕਿਸਾਨ ਵੀਰੋ, 10 ਕੁ ਦਿਨ ਦਾ ਹਜੇ ਸਮਾਂ ਇਹਦਾ ਪਿਆ ਹੈ ਸੂਣ ਦਾ।
ਹਾਂਜੀ। ਹਾਂਜੀ।
ਬਾਕੀ ਝੋਟੀ ਕਹਿ ਲਓ ਚਾਹੇ ਮੱਝ ਅੰਗ ਕਹਿ ਲਓ, ਠੀਕ ਹੈ ਜੀ। ਵੈਸੇ ਝੋਟੀ ਮੱਝ ਅੰਗ ਤੁਸੀਂ ਮੰਨ ਸਕਦੇ ਜੇ।
ਹਾਂਜੀ।
ਬਾਕੀ ਥੱਲੇ ਥੁੱਲੇ ਦੀ ਵੀ ਸਾਫ ਸੁਥਰੀ ਆ। ਬਾਕੀ ਭਾਰ ਪਿੱਛੇ ਦੀ ਕੋਈ ਤਿੱਪਣ ਤੁੱਪਣ ਦੇ ਵਿੱਚ ਆਪਣੀ ਤਸੱਲੀ ਹੈ ਵੀਰੇ।
ਵੀਰ ਜੀ, ਉਹ ਆਪਣੀ ਗਰੰਟੀ ਤੇ ਕੋਈ ਵੀ ਵੀਰ ਨੇੜਿਓਂ ਦੂਰੋਂ ਆਉਂਦਾ ਹੈ ਤਾਂ ਆਪਣੀ ਗਰੰਟੀ ਤੇ ਲੈ ਜੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ, ਲਓ ਜੀ।
ਨਿਰਮਲ ਇੱਕ ਵਾਰੀ ਵੀਰ ਖੋਲ ਕੇ ਦਿਖਾ ਦਈਏ ਵੀ। ਲਓ ਦੋਸਤੋ, ਇਹ ਵੀ ਮੱਝ ਚੰਗੀ ਆ। ਸੋ 5 ਤੋਂ 7 ਕੁ ਦਿਨ ਆਈਡੀਆ ਇਹਦਾ ਵੀ ਤੁਸੀਂ ਮੰਨ ਕੇ ਸੌਦਾ ਕਰ ਲਿਓ। ਗੁਲਾਈ ਗਲੂਈ ਸਿੰਗਾਂ ਦੀ ਪੂਰੀ ਆ, ਸ਼ਕੀਨ ਪੂਰੇ ਆ ਪਸ਼ੂ, ਠੀਕ ਆ ਜੀ। ਦੋਵੇਂ ਝੋਟੀਆਂ ਸ਼ਕੀਨ ਬਹੁਤ ਆ। ਸੋ ਜੰਪਲ ਪੂਰਾ ਕਰਮ ਵਾਲੀਆਂ ਨੂੰ ਪੂਰੀਆਂ ਗੋਲੇ ਵਾਂਗੂ, ਠੀਕ ਆ ਜੀ। ਬਿਲਕੁਲ ਗੁਲਾਈ ਦੇ ਵਿੱਚ ਸ਼ੇਪ ਆ। ਬਾਡੀ ਸਟਰਕਚਰ ਦੀ ਗੱਲ ਕਰ ਲਈਏ, ਆਹ ਹਵਾਨੇ ਜੱਡੇ ਦੀ ਹੈ ਗੱਲ,
ਹਾਂਜੀ,
ਠੀਕ ਆ। ਹਾਂ, ਇੱਕ ਮਿੰਟ ਨਿਰਮਲ ਵੀਰੇ, ਥੋੜਾ ਜਿਹਾ ਸਲੋ ਤੋਰ ਲਿਆ ਜੇ, ਫੁਲਕਾਰੀ ਥੋੜੀ ਅਗਾਂਹ ਨੂੰ ਕਰਦੇ ਆ ਜੀ। ਆ ਲਓ ਜੀ, ਠੀਕ ਆ ਜੀ। ਮਾੜੀ ਜਿੰਦੀ ਵੀ ਫੁਲਕਾਰੀ ਬੈਕ ਸਾਈਡ ਤੋਂ ਨਾ ਆ ਕਰ ਦਿਓ, ਆ ਲਓ।
ਲਓ ਵੀਰ ਜੀ, ਲਓ।
ਸੋ ਪੂਰੀਆਂ ਪਲੀਆਂ ਪਲੀਤੀਆਂ ਨੇ, ਠੀਕ ਆ ਜੀ। ਕੋਈ ਲੇਸਪਣ ਨਹੀਂ ਤੁਹਾਨੂੰ ਨਜ਼ਰ ਆਊਗਾ। ਝੋਟੀਆਂ ਦੋਵੇਂ ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ ਆ, ਠੀਕ ਆ ਜੀ।
ਹਾਂਜੀ।
ਤੇ ਇਹਦਾ ਵੀਰੇ ਮੁੱਲ ਕੀ ਕਰਤਾ ਫਿਰ, ਦਵਾਂਗੇ ਕਿੰਨੇ ਦੀ ਅੱਜ ਆਪਾਂ ਇਹ?
ਮੁੱਲ ਜੀ ਵੀ ਲੋਕੀ 1.5 ਵੀ ਕਰਨੇ, 1.60 ਵੀ ਕਰਨਗੇ, ਆਪਾਂ 1.30 ਚ ਮਾਨ ਕਰ ਦਾਂਗੇ।
ਆਹ 1.30 ਚੋਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਵੈਸੇ ਇਹ ਜਿਹੜੀ ਵਪਾਰ ਲਾਈਨ ਦੇ ਵਿੱਚ ਆਈ ਆ, 1.30 ਦਾ ਮੁੱਲ ਕੀਤਾ, ਜਿਹੜੀ ਘਰੇ ਚੁਆਈ ਚ।
ਨਹੀਂ ਵੀਰ ਜੀ, 1.30 ਦਵਾਂਗੇ ਜੀ, ਦਵਾਂਗੇ 1.30।
ਹਾਂਜੀ, 1.30 ਦੀ ਦਵਾਂਗੇ, ਯੈਸ ਨੋ ਹੀ ਆ।
ਹਾਂਜੀ, ਮਾਨ ਤਾਨ ਕਰਾਂਗੇ।
ਡਿਮਾਂਡ ਚਾਹੇ ਉੱਤੇ ਕੁਝ ਵੀ ਬੰਦਾ ਕਰਵਾਏ।
ਉੱਤੇ ਜੋ ਮਰਜ਼ੀ ਕਰ ਲਈ, ਹਾਂਜੀ।
ਠੀਕ ਆ ਜੀ, 1.30 ਦੀ ਦੋਸਤੋ ਇਹ ਮਿਲ ਜੂਗੀ, ਠੀਕ ਆ ਜੀ। ਸੋ ਇਹ ਵਪਾਰ ਲਾਈਨ ਦੇ ਵਿੱਚ ਆ ਤੇ ਇਹ ਝੋਟੀ ਜਿਹੜੀ ਵੀਰ ਘਰੋਂ ਸੇਲ ਕਰਦਾ ਪਿਆ, ਠੀਕ ਆ ਜੀ।
ਇਹ ਵੀਰ ਜੀ ਘਰ ਦੀ ਆਪਣੀ।
ਸੋ ਪੂਰੀ ਡਿਟੇਲ, ਪੂਰੀ ਗਰੰਟੀ, ਤਸੱਲੀ ਤਾਂ ਹੀ ਤੁਹਾਨੂੰ ਦੇ ਦਿੱਤੀ ਆ।
ਹਾਂਜੀ।
ਸੋ ਇਹ ਐਨੀਮਲ ਨੇ ਜਿਹੜੇ ਦੋਵੇਂ ਢੁੱਕੇ ਆ, ਗੱਬਣ ਤਿਆਰੀ ਦੇ ਵਿੱਚ ਆ। ਇਸ ਤੋਂ ਬਾਅਦ ਨਿਰਮਲ ਇੱਕ ਵੀਰ ਇੱਧਰ ਝੋਟੀ ਆਪਣੇ ਕੋਲ, ਤੁਸੀਂ ਦੱਸ ਰਹੇ ਸੀ ਵੀ ਬਿਲਕੁਲ ਸੱਜਰ, ਇਹ ਵੀ ਸੂਈ ਆ।
ਹਾਂਜੀ ਵੀਰ ਜੀ।
ਆਈ ਕੱਲ ਹੀ ਆਪਣੇ ਕੋਲ ਇੱਧਰ?
ਹਾਂਜੀ ਵੀਰ ਜੀ, ਕੱਲ ਆਈ ਹੈ। ਇਹ ਬੱਚਾ ਇਹਦਾ।
ਠੀਕ ਆ ਜੀ।
ਵੀਰ ਜੀ, 20 ਦਿਨ ਹੋ ਗਏ ਇਸ ਨੂੰ ਸੂਈ ਨੂੰ।
ਅੱਛਾ, 20 ਕੁ ਦਿਨਾਂ ਦੀ ਸੂਈ ਆ।
ਹਾਂਜੀ।
ਤੇ ਇਹ ਸੂਇਆਂ ਦੇ ਵਿੱਚ ਕਿਵੇਂ ਆ?
ਵੀਰ ਜੀ, ਪਹਿਲਣ ਸੂਈ ਆ।
ਹਾਂ,
ਉਹ ਦੋਂਦੀ ਹਾਂਜੀ, ਦੋ ਦੰਦ ਆ।
ਹੈ ਦੋ ਦੰਦ। ਠੀਕ ਆ ਜੀ, 20 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ ਵੀਰ ਜੀ, ਦੁੱਧ 10 11 ਕਿਲੋ ਦੁੱਧ ਪੱਕਾ ਇਹਦੇ ਥੱਲੇ।
ਤੇ ਦੁੱਧ 10 11 ਕਿਲੋ।
ਹਾਂਜੀ।
ਮੈਨੂੰ ਲੱਗਦਾ ਵੀ ਥੋੜਾ ਨਵੀਂ ਆਉਣ ਕਰਕੇ ਥੋੜਾ ਕਾਹਲੀ ਕੂਲੀ ਜੀ ਜਿਵੇਂ ਡਰਦੀ ਡੁੱਕਰਦੀ ਆ।
ਵੀਰ ਜੀ, ਕਾਲੀ ਹੋਈ ਆ। ਆਪਾਂ ਵੀਡੀਓ ਦੇ ਇੱਕ ਸੱਚ ਕਿਹੜੀ ਵੀਡੀਓ ਉਹ ਪਾਉਣੀ ਆ।
ਹਾਂਜੀ, ਕੱਲ ਆਣ ਕੇ।
ਕੱਲ ਆ ਕੇ ਮੈਂਹ ਮਿਲੀ ਨਹੀਂ ਆ। ਹਾਂਜੀ, ਉੱਥੇ ਦੋ ਟਾਈਮ ਚ ਹੋ ਗਏ ਮੈਂ ਲਿਆਇਆ, ਪਹਾੜੇ ਤੇ ਮੈਂਹ ਮਿਲਦੀ ਆ।
ਠੀਕ ਆ, ਠੀਕ ਆ।
ਹਾਂ, ਆਪਣੇ ਕੋਲ ਪਹਾੜੇ ਤੇ ਮਿਲੀ।
ਬਾਕੀ ਆਪਣੇ ਕੋਲ ਇੱਥੇ ਆਣ ਕੇ ਪਹਾੜਾ ਪੂੜਾ ਲਿਆ, ਉਹ ਟੀਕਾ ਟੂਕਾ ਤਾਂ ਨਹੀਂ ਲਵਾਇਆ, ਪਸਮਾ ਲਾ ਹੀ ਸੀ ਬੱਚ।
ਹਾਂਜੀ, ਪਹਾੜਾ ਲਿਆ। ਨਹੀਂ, ਟੀਕਾ ਨਹੀਂ ਲਿਆ ਵੀਰ ਜੀ। ਸਮਾਨ ਨੂੰ ਇੱਕੋ ਹੀ ਆ, ਸਾਰਾ ਕੁਝ ਓਕੇ ਆ।
ਠੀਕ ਆ। ਲਓ ਦੋਸਤੋ, ਦੁੱਧ 10 ਕਿਲੋ ਆ, ਪਲੂਣ ਪਹਿਲਣ ਝੋਟੀ ਆਪਾਂ ਤੁਹਾਨੂੰ ਜਿਹੜੀ ਵਿਖਾ ਰਹੇ ਆ, ਪੂਰੀ ਤਸੱਲੀ ਦੇ ਨਾਲ ਖੋਲ ਕੇ ਵੀ ਤੋੜ ਕੇ ਦਿਖਾਵਾਂਗੇ।
ਹਾਂਜੀ
ਮਗਰ ਕੱਟਾ ਕਿ ਕੱਟੀ ਆ?
ਵੀਰ ਜੀ, ਕੱਟੀ ਆ।
ਮਗਰ ਕੱਟੀ ਆ।
ਹਾਂਜੀ
ਆ ਫੀਮੇਲ ਆ, ਠੀਕ ਆ ਜੀ। 20 ਕੁ ਦਿਨਾਂ ਦਾ ਕੋਈ ਸੂਆ ਮੰਨ ਲਏ ਬੱਚੇ ਤੋਂ ਤੁਸੀਂ ਵੈਸੇ ਨਰਖ ਪਰਖ ਕਰ ਹੀ ਲੈਣੀ ਆ। ਚਵਾਈ ਚ ਵੀ ਅਗਲੇ ਪਿਛਲੇ ਥਣਾਂ ਦੀ ਸਾਫ਼ ਆ।
ਹਾਂਜੀ ਵੀਰ ਜੀ, ਇੱਕ ਨੰਬਰ ਚਵਾਈ ਤੇ।
ਠੀਕ ਆ, ਲਿਆ ਨਿਰਮਲ ਵੀਰ ਮਾੜਾ ਜਿਹਾ ਨੂੰ ਖੋਲ ਕੇ ਅੰਦਰ ਹੀ ਤੋੜ ਕੇ ਦਿਖਾ ਦਿਆ ਜੀ ਇੱਧਰ।
ਕੋਈ ਨਹੀਂ ਵੀਰ ਜੀ, ਨਹੀਂ ਬਾਹਰ ਲੈ ਆਉਂਦੇ।
ਲਓ ਜੀ। ਸੋ ਦੋਸਤੋ, ਇਹ ਝੋਟੀ ਜਿਹੜੀ ਆ ਇਹ ਕੱਲ ਹੀ ਆਈ ਆ ਇਸ ਫਾਰਮ ਤੇ, ਇਹ ਅੱਜ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਥੋੜਾ ਜਾਣ ਕੇ ਕਦੇ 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 ਪਸ਼ੂ ਓਪਰਾ ਕਰਕੇ ਸਮਝ ਲਓ, ਜਾਂ ਵੈਸੇ ਬੱਚੇ ਨੂੰ ਪਵਾਇਆ ਨਹੀਂਗਾ, ਡਰਦਾ ਡੁੱਕਰ ਦਾ ਕਹਿ ਲਓ, ਤੇ ਪਹਾੜੇ ਤੇ ਤਕਰੀਬਨ ਇਹ ਮਿਲ ਪਈ ਸੀ, ਠੀਕ ਆ।
ਹਾਂਜੀ ਹਾਂਜੀ
ਤੇ ਬਾਕੀ ਮੇਰਾ ਭਰਾ ਕੋਈ ਵੀ ਲੈ ਜਾਂਦਾ ਪਸ਼ੂ ਜੀ ਜੂ ਧਰ ਜੇ, ਠੀਕ ਆ ਜੀ, ਉਸ ਘਰੇ ਜਾ ਕੇ, ਤੇ ਤਕਰੀਬਨ ਸੱਜਰ ਤਾਜੀ ਝੋਟੀ ਆ। ਆਹ ਦੇਖੋ। ਸੋ ਬਾਕੀ ਨਾਲ ਦੇ ਨਾਲ ਦੋਸਤੋ ਇਹ ਵੀ ਆਪਾਂ ਦੱਸ ਦਿੰਦੇ ਵੀ ਹੁਣ ਮਾਰਨਿੰਗ ਦਾ ਕੋਈ 8:30 9 ਵਜੇ ਦਾ ਸਮਾਂ, ਤੇ ਚਵਾਈ ਇਹਦੀ ਮੈਨੂੰ ਲੱਗਦਾ ਵੀ ਨਿਰਮਲ ਡੱਕੀ ਆ ਚਵਾਈ ਹਨਾ, ਹੋਣੀ ਬਾਕੀ ਹਜੇ।
ਹਾਂਜੀ, ਡੱਕੀ ਵੀਰ ਜੀ। ਹਾਂਜੀ, ਡੱਕੀ ਆ।
ਤੇ ਇਹ ਕਿੰਨੇ ਦੀ ਦੇ ਦਾਂਗੇ ਆਪਾਂ ਜਿਹੜੀ ਝੋਟੀ ਆ?
ਇਹ ਵੀਰ ਜੀ 90 ਚੋਂ ਮਾਣ ਤਾਣ ਕਰ ਦਾਂਗੇ।
90 ਚੋਂ ਵੀ ਕਸਰਾਂ ਕੁਸਰਾਂ ਕੱਢ ਕੇ ਦੇ ਦਈਏ, ਛੋਟ ਛੱਪੇ ਕਰਕੇ ਖੁੱਲੇ ਹੈ।
ਹਾਂਜੀ, ਆਫਰ ਲਾ ਦਈਏ ਫਿਰ
ਮੈਂ ਨਾ ਵੀ ਐਂਡ ਤੋਂ ਐਂਡ ਇੱਕ ਹੀ ਗੱਲ ਕਰਦੀ ਆ, ਕੋਈ ਭੈਣ ਭਰਾ ਕੋਈ ਯਾਦ ਕਰੇਗੇ।
85,000 ਦੀ ਦੇ ਦਾਂਗੇ ਯਾਰ, ਅੱਜ ਪਹਿਲੀਆਂ ਵੀਡੀਓ ਪਾਉਣੀ ਤੇ।
85,000 ਦੀ।
ਹਾਂਜੀ,
ਠੀਕ ਆ ਜੀ। ਲਓ ਜੀ, 85,000 ਦੀ ਇਹ ਝੋਟੀ ਮਿਲ ਜੂਗੀ, ਮਗਰ ਕੱਟੀ ਆ। ਸੋ ਚਵਾ ਚਬੂ ਦੀ ਚੰਗੀ ਆ, ਠੀਕ ਆ ਜੀ, ਥਣ ਮੇਵੇ ਦੀ ਸਾਫ ਸੁਥਰੀ ਆ।
ਚਵਾ ਚਵਾ ਵੀਰੇ ਇੱਕ ਨੰਬਰ ਆ। ਪਰਾਂ ਕਰਮਾ।
ਠੀਕ ਆ ਜੀ, ਠੀਕ ਆ। ਸੋ ਇਹ ਦੋਸਤੋ ਐਨੀਮਲ ਨੇ ਅੱਜ ਟੋਟਲ 3, ਠੀਕ ਆ ਜੀ। ਦੋ ਗੱਭਣ ਝੋਟੀਆਂ ਤਿਆਰੀ ਵਾਲੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ, ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ।
ਹਾਂਜੀ
ਇੱਕ ਝੋਟੀ ਜਿਹੜੀ ਬਿਲਕੁਲ ਘਰੇਲੂ ਆ, ਘਰੇ ਤਕਰੀਬਨ ਵੀਰ ਉਹਨਾਂ ਨੇ ਚਵਾਈ ਕੀਤੀ ਆ, ਉਹਦਾ ਪੂਰਾ ਰਿਕਾਰਡ, ਪੂਰੀ ਡਿਟੇਲ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿੱਤੀ ਆ ਵੀ 17 ਕੁ ਲੀਟਰ ਪਲੂਣ ਪਹਿਲਣ ਨੇ ਦੁੱਧ ਚਵਾਇਆ। ਹੋਰ ਨਿਰਮਲ ਵੀਰੇ ਕੋਈ ਗੱਲਬਾਤ ਕਰਨੀ ਹੋਵੇ?
ਵੀਰ ਜੀ, ਆਪਾਂ ਨੂੰ ਫੋਨ ਉਹੀ ਵੀਰ ਲਾਵੇ ਕਿਨੇ ਮੈਂ ਤੇ ਪੈਸੇ ਲਾਉਣੇ ਆ।
ਹਾਂ ਹਾਂ, ਠੀਕ ਆ।
ਹਾਂਜੀ।
ਲਓ ਦੋਸਤੋ, ਹਰੇਕ ਭਰਾ ਦਾ ਸਮਾਂ ਕੀਮਤੀ ਆ, ਕਿਉਂਕਿ ਹਰੇਕ ਵੀਰ ਨੂੰ ਹੁੰਦਾ ਵੀ ਜੋ ਡਿਟੇਲ ਆ, ਜੋ ਜਾਣਕਾਰੀ ਆ, ਆਪਾਂ ਵੀਡੀਓ ਦੇ ਵਿੱਚ ਫੁੱਲ ਦੇ ਦਿੱਤੀ ਆ ਭੈਣ ਭਰਾਵਾਂ ਨੂੰ, ਜਿੱਥੇ ਤਸੱਲੀ ਦਿੱਤੀ ਆ ਉਹ ਤਸੱਲੀ ਦੇ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਤੇ ਬਾਕੀ ਮੇਰਾ ਵੀਰ ਉਹੀ ਤੁਸੀਂ ਕੰਟੈਕਟ ਵੀਰ ਕਰਿਓ ਜਿਹੜੇ ਵੀਰ ਨੇ ਵਾਕਈ ਖਰੀਦਣੀ ਆ, ਕੋਈ ਸਾਈ ਬਿਆਨੇ ਕਰਨ ਦੀ ਗੱਲਬਾਤ ਕਰਨੀ ਆ ਜਾਂ ਇੱਥੇ ਆਣ ਕੇ ਆਪਣੀ ਤਸੱਲੀ ਕਰਨੀ ਆ, ਠੀਕ ਆ ਜੀ। ਇੱਕ ਨਿਰਮਲ, ਇੱਕ ਨੰਬਰ ਆਪਣੇ ਸਾਂਝੇ ਕਰਦੇ ਵੀਰ।
ਵੀਰ ਜੀ, 98720 16024।
ਹਾਂਜੀ, ਠੀਕ ਹੈ ਜੀ,
ਦੂਜਾ ਨੰਬਰ 8238 32302।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਨੇ, ਨੰਬਰਾਂ ਤੇ ਤੁਸੀਂ ਕਾਲ ਕਰੋ, ਵਿਜ਼ਿਟ ਕਰੋ। ਮਾਲ ਤਕਰੀਬਨ ਆਉਂਦਾ ਰਹਿੰਦਾ ਇਸੇ ਤਰ੍ਹਾਂ ਦੇ ਪੰਜ ਚਾਰ ਨਗ ਜਿਹੜੇ ਆ ਮੱਝਾਂ ਦੇ ਵਿੱਚ ਖਾਸ ਤੌਰ ਤੇ, ਵਹਿੜਾਂ ਦੇ ਵਿੱਚ ਖਾਸ ਤੌਰ ਤੇ ਆਏ ਗਏ ਰਹਿੰਦੇ ਆ। ਸੰਪਰਕ ਤੁਸੀਂ ਬਣਾ ਲਿਓ, ਠੀਕ ਹੈ ਜੀ। ਆਏ ਨਵੇਂ ਪਸ਼ੂਆਂ ਦੀ ਪੁੱਛ ਗਿੱਛ ਆ ਉਹ ਕਰਦੇ ਰਿਹਾ ਕਰੋ।
ਵੀਰ ਜੀ, ਮਾਲ ਵੀ ਬਹੁਤ ਜ਼ਿਆਦਾ ਆਉਂਦਾ ਆਪਣੇ ਕੋਲ, ਜੀ ਕਿਤਾ ਕੀ ਵੀਡੀਓ ਪਾ ਕੇ ਵੇਖ ਲਈਏ।
ਹਾਂ, ਨਹੀਂ ਚੰਗੀ ਗੱਲ ਵੀਰੇ, ਪਸ਼ੂ ਜ਼ਰੂਰ ਇੱਕ ਵਾਰੀ ਸਾਰਿਆਂ ਦੇ ਸਾਹਮਣੇ ਕਰਨਾ ਚਾਹੀਦਾ, ਕਿਉਂਕਿ ਮੋਟਾ ਮਾਲ ਚੰਗਾ ਹੁੰਦਾ।
ਹਾਂਜੀ। ਹਾਂਜੀ।
ਤੁਹਾਡੇ ਤੋਂ ਕੋਈ ਭੈਣ ਭਰਾ ਆਪਣੇ ਹੋਰ ਵੀ ਹੈਗੇ ਵੀ ਲਿਜਾ ਕੇ ਜਿਹੜੇ ਗਾਂਹ ਸੇਲ ਕਰਦੇ ਆ, ਇਸੇ ਤਰ੍ਹਾਂ ਹੀ ਆ ਜਿਵੇਂ ਇੱਕ ਚੈਨ ਬਣੀ ਹੋਈ ਹੈ ਸਾਰੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ, ਓਕੇ ਵੀਰ, ਸਤਿ ਸ੍ਰੀ ਅਕਾਲ।
ਓਕੇ ਵੀਰ ਜੀ, ਸਤਿ ਸ਼੍ਰੀ ਅਕਾਲ।
ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।